ਤੁਹਾਨੂੰ ਪਤਾ ਨਹੀਂ ਕਦੋਂ ਸਮਝ ਲੱਗਣੀ ਹੈ।
ਆਹੋ ਆਹੋ ਬਾਪੂ, ਬੜੀਆਂ ਜਾਇਦਾਦਾਂ ਤੂੰ ਬਣਾ ਦਿੱਤੀਆਂ ਨਾ।
ਤੂੰ ਦੱਸ, ਸਾਡੀ ਸੁਣਦਾ ਕੌਣ ਹੈ?
ਆਹ ਵੇਖੋ ਨਾ ਫੋਨ।
ਇਹਨੂੰ ਅੱਗ ਲਾਓ।
ਤੂੰ ਤੇ ਮਰ ਜਾਣਾ ਇਹਨਾਂ ਦਾ ਗੋਹਾ ਕੂੜਾ ਕਰਦੇ ਆਂ। ਪਤਾ ਨਹੀਂ ਤੂੰ ਕਦੋਂ ਗੱਲ ਕਰਨੀ ਆ, ਪਰ ਮੈਂ ਤੇ ਅੱਜ ਫੌਜੀ ਨਾਲ ਰਾਤ ਨੂੰ ਨਾ ਗੱਲ ਸਾਰੀ ਕਲੀਅਰ ਕਰ ਲੈਣੀ ਆ।
ਮੈਂ ਵੀ ਕਰਦੀ ਆ ਅੱਜ ਰਾਤ ਨੂੰ ਗੱਲ। ਇੱਥੇ ਰੱਖ ਦਈਏ ਕੱਪੜੇ, ਬਾਅਦ ਚ ਚੁੱਕਦੇ ਆ। ਪਹਿਲਾਂ ਸਬਜ਼ੀ ਵੇਖ ਕੇ ਆਈਏ, ਕਿਤੇ ਪਾਣੀ ਪੂਣੀ ਤੇ ਨਹੀਂ ਲਾਉਣ ਵਾਲਾ।
ਚੱਲ ਆ ਜਾ।
ਚਲੋ। ਹਾਂ,
ਆ ਵੇ ਸਾਡੇ ਕੋ ਕਿੰਨਾ ਗੋਹਾ ਪਿਆ ਆ।
ਆਹੋ।
ਮੈਂ ਤੇ ਫੋਨ ਤੇ ਇਹੋ ਹੀ ਵੇਹਨੀ ਆ, ਪਾਥੀਆਂ ਵੀ ਵੇਖਦੀਆਂ ਈ ਓ।
ਅੱਛਾ, ਲੈ ਸਾਡੇ ਤੇ ਕੋਈ ਪੁੱਛਦਾ ਨਹੀਂ, ਢੇਰ ਲੱਗਾ ਵਾ।
ਆਹੋ, ਇੱਥੇ ਨਹੀਂ ਨਾ ਪੁੱਛਦੇ। ਆ ਵੇਖ ਗਾਜਰਾਂ ਹੋਈਆਂ ਕਿ ਨਹੀਂ, ਰਾਤ ਨੂੰ ਇਹੋ ਹੀ ਬਣਾ ਲਾਂਗੇ ਪੁੱਟ ਕੇ।
ਵੇਖਾਂ ਭਲਾ ਗਾਜਰਾਂ ਹੋਈਆਂ ਵਾ। ਮੈਨੂੰ ਤੇ ਨਿੱਕੀਆਂ ਨਿੱਕੀਆਂ ਲੱਗਣ ਡਈਆਂ ਵਾ। ਤੇ ਆਹ ਗਾਜਰਾਂ ਵੇਖ ਲੈ ਸੁੱਕੀਆਂ ਆਈ, ਪਾਣੀ ਲਾਉਣ ਵਾਲਾ ਹੋਇਆ ਇਹਨੂੰ।
ਤੇ ਪਾਪੇ ਨੂੰ ਕਵਾਂਗੇ ਕਿ ਪਾਣੀ ਲਾ ਲਾ, ਉਹ ਵੇਲਾ ਕੀ ਕਰਦਾ ਆ, ਸਾਰਾ ਦਿਨ ਮੰਜੀ ਤੇ ਬੈਠਾ ਰਹਿੰਦਾ, ਚਾਹ ਦੇ ਦੋ, ਰੋਟੀ ਦੇ ਦੋ, ਆਹ ਦੇ ਦੋ, ਉਹਨੂੰ ਤੇ ਹੋਰ ਕੋਈ ਕੰਮ ਹੀ ਨਹੀਂ ਆ।
ਹੂੰ। ਨਾ ਵੇਖ ਲਾ, ਸਾਰਾ ਕੰਮ ਜਿੰਨਾ ਵੀ ਪੈਲੀ ਦਾ ਵਾ ਮੇਰਾ ਘਰ ਵਾਲਾ ਕਰਦਾ। ਆਹ ਜਿਹੜਾ ਮਾਂ ਦਾ ਲਾਡਲਾ ਕੱਲ ਦਾ ਗਿਆ ਹੀ ਫਿਰਨ, ਅਜੇ ਤੱਕ ਸ਼ਾਮਾਂ ਹੋ ਗਈਆਂ ਆ, ਵਾਪਸ ਨਹੀਂ ਆਇਆ।
ਆਹੋ, ਉਹਨੇ ਕਾਹਨੂੰ ਆਉਣਾ ਆ, ਨਾਲੇ ਉਹਨੇ ਕਿਹੜਾ ਕੋਈ ਕੰਮ ਕਰਨਾ। ਆਉਂਦਿਆਂ ਕਹਿਣਾ ਭਾਬੀ ਚਾਹ ਦੇ ਦੇ, ਭਾਬੀ ਰੋਟੀ ਦੇ ਦੇ, ਜਾਨ ਤੇ ਸਾਡੀ ਖਾਂਦਾ ਆ।
ਆਹੋ, ਤੇ ਹੋਰ ਕੀ ਆ।
ਚਲ ਆ ਜਾ ਚੱਲੀਏ, ਹੈ ਨੀ ਗਾਜਰਾਂ।
ਰਾਤ ਨੂੰ ਬਣਾਉਣਾ ਕੀ ਆ ਫਿਰ?
ਆਪੇ ਲਿਆਊਗਾ ਕਿ ਪਾਪਾ ਖਾਣੀ ਆ ਰੋਟੀ ਤੇ ਸਬਜ਼ੀ ਵੀ ਲਿਆਊਗਾ।
ਨਹੀਂ ਹੁਣ ਚੱਲੀਆਂ ਕਿੱਧਰ ਜੇ? ਮੇਰੀ ਸੁਣੋ ਹਾਂ ਗੱਲ, ਤੇਰੀ ਬੜੀ ਲੁਤਰੋ ਚੱਲਦੀ ਆ। ਤੂੰ ਕੋਠੇ ਤੇ ਵੀ ਇਹਨੂੰ ਕੀ ਕੁਛ ਸਿਖਾਲੀ ਜਾਣ ਡਈ ਆ। ਹੁਣ ਵੀ ਤੂੰ ਕਹਿਣ ਡਈ ਆ, ਕਦੀ ਮੇਰੇ ਲਾਡਲੇ ਵੱਲੋਂ ਗੱਲਾਂ ਕਰਦੀਆਂ ਜੇ ਤੁਸੀਂ ਨਿੱਕੇ ਵੱਲੋਂ, ਕਦੀ ਤੁਸੀਂ ਬਾਪੂ ਆਪਣੇ ਵੱਲੋਂ ਗੱਲਾਂ ਕਰਦੀਆਂ। ਕੀ ਤੂੰ ਮੈਨੂੰ ਦੱਸ, ਪਹਿਲਾਂ ਉਹਨੇ ਤੂੜੀ ਤੰਦ ਤਾਂ ਕੀਤਾ ਸਵੇਰੇ, ਬਾਅਦ ਚ ਉਹਨੇ ਨਾਲ ਪੱਠੇ ਕਤਰਾਏ, ਤੂੰ ਆਨੀ ਮੇਰਾ ਕੱਲਾ ਬੰਦਾ ਕਰਦਾ ਵਾ, ਕੀ ਗੱਲ ਉਹ ਬਾਪੂ ਤੇਰਾ ਨਹੀਂ ਕਰਦਾ ਨਾਲ ਕੰਮ? ਤੈਨੂੰ ਨਹੀਂ ਆਉਂਦੀ ਸਮਝ, ਤੇਰੇ ਹੱਡਾਂ 'ਚ ਬਹਿਣ ਡਈ ਆ। ਤੂੰ ਤੇ ਕਹਿੰਦੀ ਵੀ ਮੈਂ ਫੌਜੀ ਨਾਲ ਚੱਲ ਜਾਣਾ ਵਾ, ਇਹ ਕਿੱਥੇ ਜਾਊਗੀ? ਇਹਨੇ ਤੇ ਇੱਥੇ ਹੀ ਰਹਿਣਾ ਵਾ। ਬਾਪੂ ਹੀ ਕੰਮ ਆਉਣਾ ਵਾ ਤੇ ਬੇਬੇ ਹੀ ਕੰਮ ਆਉਣੀ ਆ ਤੇਰੇ, ਠੀਕ ਆ ਨਾ? ਇਹਦੇ ਮਗਰ ਲੱਗ ਕੇ ਤੇ ਤੈਨੂੰ ਨਾ ਖੰਭ ਲੱਗ ਜਾਣ। ਫੌਜੀ ਨੇ ਇਹਨੂੰ ਤੇ ਪਤਾ ਨਹੀਂ ਖੜਨਾ ਕਿ ਨਹੀਂ ਖੜਨਾ ਨਾਲ, ਪਰ ਤੇਰੇ ਇਹਨੇ ਕੱਖ ਚੁਗ ਛੱਡਣੇ ਹੀ ਓ, ਠੀਕ ਆ ਨਾ? ਇਹ ਚੁੱਲ੍ਹਾ ਸਾਂਝਾ ਹੀ ਤੇ ਸਾਂਝਾ ਹੀ ਰਹਿਣਾ ਵਾ। ਤੁਹਾਨੂੰ ਜੰਮਿਆ ਪਾਲਿਆ ਤੁਹਾਡੇ ਬੰਦਿਆਂ ਨੂੰ, ਠੀਕ ਆ? ਐਡੇ ਐਡੇ ਕੀਤੇ ਵਿਆਹੇ ਵਰੇ ਤੇ ਤੁਹਾਨੂੰ ਲਿਆਂਦਾ, ਅਸੀਂ ਤੇ ਕਿਤੇ ਪਿੱਛੇ ਅੱਡ ਨਹੀਂ ਕਿਸੇ ਨਾਲ ਹੋਏ। ਇਹ ਮੇਰਾ ਸਾਂਝਾ ਪਰਿਵਾਰ ਵਾ ਤੇ ਸਾਂਝਾ ਹੀ ਚੁੱਲ੍ਹਾ ਵਾ, ਠੀਕ ਆ ਨਾ? ਇਹ ਇਦਾਂ ਹੀ ਰਹਿਣਾ ਵਾ। ਤੇ ਤੂੰ ਵੱਡੀਏ ਸੁਣ ਲੈ ਮੇਰੀ ਗੱਲ, ਜਿਹੜੀ ਇਹਨੂੰ ਮੱਤੇ ਲਾਉਣੀ ਆ ਨਾ ਪੁੱਠੀ, ਉਹ ਲਾਉਣੋਂ ਹਟ ਜਾ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਓ। ਕਦੀ ਕੋਠੇ ਤੇ ਮਹਿਫਲ ਲਾ ਲੈਂਦੀਆਂ ਨੇ, ਕਦੀ ਇੱਥੇ ਆਣ ਕੇ ਲਾ ਲੈਂਦੀਆਂ, ਕਿੱਡੀਆਂ ਲੋਕਾਂ ਨੂੰ ਤਮਾਸ਼ਾ ਵਿਖਾਲਣ ਡਈਆਂ ਨੇ, ਕੰਮ ਕਾਰ ਹੀ ਕੋਈ ਹੈ ਨਹੀਂ ਆ। ਕਰਦੀ ਮੈਂ ਫੌਜੀ ਨਾਲ ਵੀ ਗੱਲ, ਤੇਰੇ ਵੀ ਸੱਤੂ ਠੰਡੇ ਕਰਾਉਣੀ ਆ ਮੈਂ।
ਲੈ ਵੇਖ ਲਾ, ਸੁਣ ਲਈਆਂ ਹੀ ਸਾਰੀਆਂ ਗੱਲਾਂ ਉਹਨੇ।
ਸੁਣ ਲੀਆਂ ਤੇ ਸੁਣ ਲੈ, ਜੇ ਇਹ ਫੌਜੀ ਨਾ ਕਰੂਗੀ ਤੇ ਮੈਂ ਨਾ ਕਰੂੰਗੀ? ਮੇਰੀ ਨਾ ਸੁਣੂਗਾ? ਤੂੰ ਵੀ ਕਰ ਰਾਤ ਨੂੰ ਜੀਤੇ ਨਾਲ ਗੱਲ ਚੰਗੀ ਤਰ੍ਹਾਂ ਵੀ ਤੇਰੀ ਮਾਂ ਤੇ ਵੀਹ ਗੱਲਾਂ ਸਾਨੂੰ ਸੁਣਾਉਂਦੀ ਆ, ਨਾਲੇ ਅਸੀਂ ਸਾਰਾ ਦਿਨ ਚੁੱਲ੍ਹੇ 'ਚ ਵੜੇ ਰਹਿੰਦੇ ਆ।
ਨਾਲੇ ਅਸੀਂ ਗੁੱਤ ਪਟਾਉਣ ਡਏ ਇਹਦੇ ਕੋਲੋਂ।
ਉਹੀ ਕਿ ਚਲ ਆ ਚੱਲੀਏ।
ਚੱਲ ਆ ਚੱਲੀਏ।
ਕੀ ਕਰਨ ਡੇ ਜੇ ਇੱਥੇ? ਇੱਧਰ ਆਓ, ਗੱਲ ਸੁਣੋ ਮੇਰੀ।
ਮੈਂ ਤੇ ਬਰਸਨ ਨੂੰ ਪਾਣੀ ਲਾਇਆ, ਤੂੰ ਕਿੱਧਰ ਆਈ ਐ?
ਇੱਧਰ ਆਓ ਪਹਿਲਾਂ ਮੇਰੀ ਗੱਲ ਸੁਣੋ, ਫਿਰ ਦੱਸਣੀ ਆ ਕਿੱਧਰ ਆਈ ਆ। ਆਉਂਦਿਆਂ ਭਾਵੇਂ ਮੇਰਾ ਉੱਥੇ ਗਿੱਟਾ ਟੁੱਟ ਜਾਂਦਾ, ਲੱਭਦੀ ਆਈ ਆ ਤੁਹਾਨੂੰ ਮੈਂ।
ਖੜ ਜਾ ਖੜ ਜਾ, ਇੱਥੇ ਅੱਗੇ ਪਾਣੀ ਆ, ਮੈਂ ਆ ਗਿਆ। ਹਾਂ ਦੱਸੋ ਕੀ ਗੱਲ ਆ?
ਨਹੀਂ ਮੇਰੀ ਗੱਲ ਸੁਣੋ, ਤੇ ਤੁਸੀਂ ਤੇ ਕਹੀ ਟੰਗੀ ਆ ਮੋਢੇ ਤੇ ਤੇ ਤੁਰੇ ਫਿਰਦੇ ਕੰਮ ਕਰਦੇ, ਅਗਲੀਆਂ ਤੇ ਉੱਥੇ ਆਖਣ ਡਈਆਂ ਵਾ ਵੀ ਇਹ ਕੋਈ ਕੰਮ ਹੀ ਨਹੀਂ ਬਾਪੂ ਕਰਦਾ।
ਅੱਗੇ ਇੱਕ ਦਿਨ ਉਦੋਂ ਹੀ ਕਹਿਣ ਡਈ ਸੀ ਵੀ ਬਾਪੂ ਨੇ ਚਾਰ ਵਾਰ ਚਾਹ ਪੀ ਲਈ ਆ, ਮੈਂ ਤੇ ਇੱਕ ਵਾਰ ਵੀ ਨਹੀਂ ਪੀਤੀ।
ਉਹ ਤੇ ਗੱਲ ਛੱਡੋ ਹਾਂ ਤੁਸੀਂ, ਹੁਣ ਹੀ ਮਹਿਫਲ ਟਿਕਾਈ ਸੀ ਉਹਨਾਂ ਨੇ ਬੜੀ ਵੱਡੀ।
ਅੱਛਾ।
ਪਹਿਲਾਂ ਉਹਦੇ ਕੋਠੇ ਤੇ ਹੈਗੀਆਂ, ਜਿਹੜੀ ਵੱਡੀ ਆ ਨਾ ਉਹਦੇ ਸਾਰੇ ਪੰਗੇ ਆ, ਉਹ ਨਿੱਕੀ ਨੂੰ ਵੀ ਉਂਗਲ ਦਿੰਦੀ ਆ, ਉਹਨੂੰ ਸਿਖਾਲਣ ਡਈ ਆ ਵੀ ਅਸੀਂ ਅੱਡ ਹੋ ਜਾਈਏ।
ਹੂੰ
ਕਦੀ ਉਹਨੂੰ ਕਹਿੰਦੀ ਆ ਵੀ ਮੈਂ ਫੌਜੀ ਨਾਲ ਚੱਲ ਜਾਣਾ ਵਾ ਤੇ ਤੂੰ ਵੀ ਇਹ ਜੀਤੇ ਨਾਲ ਗੱਲ ਕਰ ਤੇ ਤੂੰ ਵੀ ਇਹ ਅੱਡ ਹੋ ਜਾ। ਮੈਂ ਗੱਲਾਂ ਸਾਰੀਆਂ ਸੁਣ ਲਈਆਂ, ਪਰ ਮੈਂ ਥੱਲੇ ਆ ਗਈ ਕੋਠੇ ਤੋਂ। ਮੁੜ ਕੇ ਰੱਖ ਕੇ ਨਾ ਕੱਪੜੇ ਕੱਪੜੇ ਲਾਉਣ ਗਈਆਂ ਸੀ ਕੋਠੇ ਤੇ, ਰੱਖ ਕੇ ਕੱਪੜੇ ਵਿਹੜੇ ਤੇ ਇੱਧਰ ਸਬਜ਼ੀ ਵੱਲ ਨੂੰ ਪਰਾਂ ਨਿਕਲ ਗਈਆਂ ਸੀਗੀਆਂ। ਉੱਥੇ ਜਾ ਕੇ ਤੇ ਵੱਡੀ ਫੇਰ ਉਹਨੂੰ ਇਹੋ ਗੱਲ ਹੀ ਕਹਿਣ ਡਈ, ਇਹਨੇ ਦੱਸ ਕੀ ਅੱਡ ਕਰਾ ਕੇ ਲੈਣਾ ਉਹਨੂੰ।
ਅੱਛਾ ਇਹ ਗੱਲ ਆ, ਤਾਂ ਹੀ ਤਾਂ ਤੈਨੂੰ ਮੈਂ ਕਈ ਵਾਰੀ ਕਹਿਣਾ ਵੀ ਇਹਨਾਂ ਤੇ ਕੰਟਰੋਲ ਰੱਖ, ਇਹਨਾਂ ਨੇ ਧੱਕੇ ਨਾਲ ਵੱਖ ਹੋ ਜਾਣਾ, ਪਰ ਅਸੀਂ ਚੁੱਲ੍ਹਾ ਇੱਕੋ ਹੀ ਰੱਖਣਾ। ਜਿੰਨਾ ਚਿਰ ਅਸੀਂ ਜੀਂਦੇ ਆ ਨਾ, ਓਨਾ ਚਿਰ ਅਸੀਂ ਵੱਖ ਨਹੀਂ ਹੋ ਦੇਣਾ, ਚੁੱਲ੍ਹਾ ਸਾਂਝਾ ਹੀ ਬਲੇਗਾ। ਜੀਤਾ ਆਉਂਦਾ ਤੇ ਮੈਂ ਉਹਦੇ ਨਾਲ ਵੀ ਗੱਲ ਕਰਦਾ ਔਰ ਫੌਜੀ ਨਾਲ ਵੀ ਫੋਨ ਤੇ ਗੱਲ ਕਰਦਾ ਵੀ ਘਰ ਦੇ ਵਿੱਚ ਹਾਲਾਤ ਕਿਹੋ ਜਿਹੇ ਚੱਲਣ ਡਏ ਨੇ, ਉਹ ਆਪੋ ਆਪਣੀਆਂ ਘਰ ਦੀਆਂ ਨੂੰ ਸਮਝਾਉਣ।
ਚੁੱਲ੍ਹਾ ਇੱਕ ਹੀ ਬਲੇਗਾ। ਚੰਗਾ, ਤੁਸੀਂ ਚਲੋ ਘਰ ਨੂੰ, ਬੱਤੀ ਚਲੇਗੀ, ਬੱਤੀ ਆਉਣ ਵਾਲੀ ਆ, ਮੈਂ ਪਾਣੀ ਲਾ ਕੇ ਤੇ ਫਿਰ ਆਉਣਾ।
ਚੱਲ ਠੀਕ ਆ, ਆ ਜਿਓ ਤੇ ਕਰ ਲਿਓ ਗੱਲ ਮੁੰਡਿਆਂ ਦੇ ਨਾਲ ਹੁਣ।
ਮੈਂ ਕਰ ਕਰ ਲੈਣਾ ਕਰ ਲੈਣਾ।
ਉਹ ਪਾਪਾ, ਤੂੰ ਕੀ ਕਰਨ ਡਿਆ ਵਾ?
ਉਹ ਮੈਂ ਯਾਰ ਪਾਣੀ ਲਾਇਆ ਸੀ, ਬੱਤੀ ਚਲੇ ਗਈ ਉਹ, ਮੈਂ ਕਿਹਾ ਚੱਲ ਦੁਬਾਰਾ ਫਿਰ ਆਉਣ ਵਾਲੀ ਹੈ ਤੇ ਲਾ ਕੇ ਫਿਰ ਜਾਣਾ।
ਉਹ ਤੇਰੀ ਵੀ ਕਮਾਲ ਹੋ ਗਈ ਆ। ਤੈਨੂੰ ਮੈਂ ਕਹਿ ਤੇ ਸੀ ਮੈਂ ਖਾਦ ਲੈਣ ਚੱਲਿਆ ਵਾਂ, ਤੇ ਮੈਂ ਖਾਦ ਲਿਆ ਕੇ ਲਾ ਲੈਣਾ ਹੀ ਪਾਣਾ। ਮੈਨੂੰ ਪਤਾ ਬੱਤੀ ਗਈ ਹੈ, ਪਾਣੀ ਮੈਂ ਆਪ ਲਾ ਲੈਣਾ ਸੀ ਆ ਕੇ।
ਉਹ ਚੱਲ ਕੋਈ ਨਹੀਂ ਹੋਇਆ, ਮੈਂ ਵਿਹਲਾ ਲਾਤਾ ਵਾ, ਹੁਣ ਖਾਦ ਲਾਇਆ।
ਹਾਂ, ਉਹ ਖਾਦ ਤੇ ਮੈਂ ਲੈ ਆਇਆ ਵਾਂ। ਆਹ ਤੇਰੀ ਉਮਰ ਆ, ਦੱਸ ਮੈਨੂੰ ਹੁਣ ਕਹੀ ਚੁੱਕੀ ਆ, ਤੂੰ ਛੱਡ ਇਹਨੂੰ, ਮੈਂ ਆਪੇ ਲਾ ਲੂੰਗਾ।
ਚੱਲ ਚੱਲ ਕੋਈ ਨਹੀਂ, ਆ ਹੁਣ ਤੈਨੂੰ ਇੱਕ ਨਾ ਤੇਰੇ ਨਾਲ ਗੱਲ ਕਰਨੀ ਆ, ਆਪ ਤੇ ਬਹਿ ਕਰੀਏ
ਕਿਹੜੀ ਗੱਲ ਕਰਨੀ? ਚੱਲ ਦੱਸ ਮੈਨੂੰ।
ਗੱਲ। ਸੁਣ ਜੀਤਿਆ, ਤੂੰ ਆ ਸਿਆਣਾ ਤੇ ਸਾਰਾ ਹੀ ਘਰ ਤੇਰੇ ਸਿਰ ਤੇ ਆ।
ਠੀਕ ਆ ਪਾਪਾ। ਹਾਂਜੀ।
ਜੇ ਤੈਨੂੰ ਮੈਂ ਨਾ ਸਮਝਾਵਾਂਗਾ ਤੇ ਕਿਹਨੂੰ ਸਮਝਾਵਾਂਗਾ?
ਨਹੀਂ ਨਹੀਂ, ਤੁਹਾਡਾ ਫਰਜ਼ ਬਣਦਾ ਸਮਝਾਉਣ ਦਾ, ਤੁਸੀਂ ਸਿਆਣੇ ਜੇ।
ਤੇਰੀ ਘਰ ਦੀ ਬੜੀਆਂ ਗੱਲਾਂ ਬਾਤਾਂ ਕਰਦੀ ਆ ਫੌਜਾਂ ਦੇ ਮਗਰ ਲਾ ਕੇ।
ਕੀ ਕਹਿੰਦੀ ਹੈ ਪਾਪਾ ਉਹ?
ਉਹ ਫੌਜੀ ਦੀ ਘਰ ਦੀ ਉਹਨੂੰ ਚੁੱਕਣਾ ਦਿੰਦੀ ਆ ਕਿ ਮੈਂ ਇੱਥੋਂ ਚੱਲ ਜਾਣਾ ਤੇ ਤੂੰ ਜੀਤੇ ਨੂੰ ਕਹਿ ਤੂੰ ਵੀ ਇੱਥੋਂ ਚੱਲ, ਆਪਾਂ ਜ਼ਮੀਨ ਜਾਇਦਾਦ ਵੇਚੀਏ ਬਾਪੂ ਦੀ ਤੇ ਉੱਥੇ ਸ਼ਹਿਰ ਕੋਠੀ ਪਾ ਲਈਏ।
ਅੱਛਾ, ਇਹ ਇਹੋ ਜਿਹੀਆਂ ਗੱਲਾਂ ਕਰਦੀ ਉਹ?
ਇਹੋ ਜਿਹੀਆਂ ਗੱਲਾਂ ਕਰਦੀ ਆ ਤੇ ਇਹਨਾਂ ਨੂੰ ਸਮਝਾਇਆ ਕਰ।
ਉਹ ਮੈਂ ਤੇ ਤੈਨੂੰ ਪਤਾ ਵਾ, ਸਾਰੀ ਦਿਹਾੜੀ ਮੈਂ ਤੇ ਮਿੱਟੀ ਨਾਲ ਮਿੱਟੀ ਹੋਇਆ ਰਹਿਣਾ, ਫਿਰ ਮੈਨੂੰ ਸ਼ਹਿਰ ਦਾ ਵੀ ਕੰਮ ਸਾਰਾ ਸਾਂਭਣਾ ਪੈਂਦਾ। ਉਹ ਛੋਟਾ ਜਿਹੜਾ ਹੀ ਉਹ ਉਹ ਤੇ ਫੇਰੇ ਤੋਰੇ ਤੇ ਹੀ ਰਹਿੰਦਾ ਵਾ। ਹੁਣ ਉਹ ਕੱਲ ਦਾ ਗਿਆ, ਉਹ ਵੀ ਨਹੀਂ ਆਇਆ, ਤੇ ਮੈਂ ਤੈਨੂੰ ਸਗੋਂ ਵੇਖ ਕੇ ਮੈਂ ਭੱਜ ਆਇਆ, ਮੈਂ ਪਾਪਾ ਪਤਾ ਨਹੀਂ ਕਿੱਥੇ ਹੀ ਉਹ। ਪਾਪਾ, ਮੈਨੂੰ ਟਾਈਮ ਲੱਗੂਗਾ ਨਾ, ਮੈਨੂੰ ਰਾਤ ਨੂੰ ਨਾ ਮੈਂ ਲੈਣਾ ਉਹਦੀ ਸਾਰ। ਇਦਾਂ ਥੋੜੀ ਹੁੰਦੀ ਪਾਪਾ। ਮੈਂ ਤੈਨੂੰ ਇੱਕ ਸੱਚੀ ਗੱਲ ਦੱਸਾਂ, ਉਹ ਫੌਜੀ ਵੀਰ ਨਹੀਂ ਆਇਆ ਜਦੋਂ ਛੁੱਟੀ, ਉਹ ਪਤਾ ਨਹੀਂ ਇੱਕ ਤੁਤਣੀ ਜੀ ਉਹਨੂੰ ਮੋਬਾਈਲ ਜਿਹਾ ਉਹ ਦੇ ਗਿਆ ਈ ਉਹ।
ਆਹੋ,
ਉਹਦੇ ਉੱਤੇ ਹੀ ਮੈਨੂੰ ਲੱਗਦਾ ਸਾਰੀ ਪਵਾੜੇ ਦੀ ਜੜ ਉਹੀ ਓ। ਉਹਨੂੰ ਤੇ ਚਲਾਉਣਾ ਆ ਗਿਆ ਈ ਉਹ ਭਾਬੀ ਨੂੰ, ਤੇ ਇਹਨੂੰ ਵੀ ਚੁੱਕੀ ਜਾਂਦੀ ਓ।
ਬਸ ਇਹੋ ਗੱਲਾਂ ਨੇ, ਚੌਵੀ ਘੰਟੇ ਇਹੋ ਕੰਮ ਕਰਦੀਆਂ ਨੇ।
ਹਾਂ, ਤੇ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਹੀਂ ਲੈਣੀ ਮੇਰੇ ਹੁੰਦਿਆਂ। ਵੀਰ ਨੇ ਵੀ ਛੁੱਟੀ ਆਉਣਾ ਹੀ ਆ ਅਗਲੇ ਮਹੀਨੇ, ਤੇ ਅਸੀਂ ਨਹੀਂ ਕੋਈ ਅੱਡ ਉੱਡ ਹੋਣਾ। ਮੈਨੂੰ ਪਤਾ ਸਾਂਝੇ ਘਰ 'ਚ ਹੀ ਬਰਕਤ ਹੁੰਦੀ ਆ,
ਉਹ ਪੁੱਤ ਬੜੀ ਔਖੀ ਜਾਇਦਾਦ ਬਣਾਈ ਆ।
ਮੈਨੂੰ ਪਤਾ ਵਾ।
ਤੇ ਜੀਤਿਆ ਫੌਜੀ ਨੇ ਤੇ ਬਾਹਰ ਰਹਿਣਾ
ਹਾਂਜੀ ਹਾਂਜੀ।
ਤੇ ਦੂਜੇ ਦਾ ਅਜੇ ਵਿਆਹ ਨਹੀਂ ਹੋਣ ਡਿਆ, ਪਤਾ ਨਹੀਂ ਹੋਣਾ ਕਿ ਨਹੀਂ ਹੋਣਾ।
ਆਹੋ,
ਉਹ ਕੰਮ ਕਰਦੇ ਤੂੰ ਤੇ ਮੈਂ ਸੰਭਾਲਣੇ ਆ।
ਓਏ ਉਹੀ ਤੇ ਮੈਂ ਕਹਿੰਦਾ ਇਹੀ ਕਾਬੂ ਨਹੀਂ ਆਉਂਦੀਆਂ, ਉਹਦੀ ਪਤਾ ਨਹੀਂ ਅੱਗੇ ਮੁੜ ਕੇ ਕਿਹੋ ਜਿਹੀ ਆਉਣੀ ਆ।
ਆਹ ਇਹੋ ਤੇ ਗੱਲ ਮੈਂ ਕਹਿਣਾ, ਤੇ ਇਹਨਾਂ ਨੂੰ ਸਮਝਾ।
ਹਾਂ,
ਫੌਜੀ ਨਾਲ ਮੈਂ ਵੀ ਗੱਲ ਕਰਦਾ ਟੈਲੀਫੋਨ ਤੇ।
ਔਰ ਤੁਸੀਂ ਨਾ ਤਾਂ ਮੇਰੇ ਉਹਨੇ ਗੱਲ ਦਾ ਕਰਨਾ ਜੇ ਗੁੱਸਾ, ਮੇਰੇ ਤੋਂ ਵੱਡਾ ਵੀਰ ਵਾ, ਤੁਸੀਂ ਉਹਨੂੰ ਸਮਝਾਇਓ ਤੇ ਮੈਂ ਜਰਾ ਇਹਦੇ ਖਾਨੇ 'ਚ ਗੱਲ ਪਾਉਣਾ ਵਾ ਵੀ ਤੂੰ ਇਹਦੇ ਮਗਰ ਨਾ ਲੱਗ ਵੱਡੀ ਦੇ, ਤੇ ਘਰ 'ਚ ਹੀ ਰਹਿਣਾ, ਬਾਪੂ ਬਾਪੂ bapu bebe ਦੀ ਇੱਜ਼ਤ ਕਰ।
ਕੋਈ ਨਹੀਂ, ਮੈਂ ਫੌਜੀ ਨਾਲ ਕਰਦਾ ਗੱਲ, ਟੈਲੀਫੋਨ ਲਾਉਣਾ ਉਹਨੂੰ।
ਚੱਲ ਤੂੰ ਟੈਨਸ਼ਨ ਨਾ ਲੈ ਪਾਪਾ, ਮੈਂ ਨਾ ਇਹਦੀ ਵੀ ਸਾਰ ਲੈਣਾ ਸ਼ਾਮਾਂ ਨੂੰ।
ਨਹੀਂ, ਮੈਂ ਫੌਜੀ ਨਾਲ ਲਾ ਕੇ ਨਾ ਫੋਨ, ਉਹਦੇ ਨਾਲ ਗੱਲ ਕਰਕੇ ਉਹਨੂੰ ਬੰਦੇ ਦਾ ਪੁੱਤ ਬਣਾਉਣਾ।
ਤੇ ਮੇਰੀ ਗੱਲ ਸੁਣ, ਮੈਨੂੰ ਜਈ ਮਿਲਿਆ ਸੀ ਰਾਹ 'ਚ, ਤੇ ਬੱਤੀ ਨਹੀਂ ਆਉਣੀ ਅੱਜ, ਹੁਣ ਚਾਰ ਵਜੇ ਆਉਣੀ ਆ।
ਹਾਂ, ਅੱਛਾ ਅੱਛਾ,
ਤੇ ਚੱਲ ਚੱਲੀਏ ਘਰ, ਤੇ ਆ ਜਾਊਗੀ ਤੇ ਤੂੰ ਨਾ ਟੈਨਸ਼ਨ ਲੈ, ਆਰਾਮ ਕਰ, ਤੇ ਮੈਂ ਆਪੇ ਪਾਣੀ ਲਾ ਲੂੰ ਪਰਸੋਂ ਨੂੰ।
ਚੱਲ ਇਦਾਂ ਕਰ, ਚੱਲ ਫਿਰ।
ਚੱਲ ਆ ਜਾ ਹੁਣ।
ਆ ਜਾ, ਆ ਜਾ ਮੇਰਾ ਪੁੱਤ, ਆ ਜਾ। ਚਲੋ ਆ ਜਾ। ਹਾਏ ਹਾਏ, ਠੰਡ ਪੈ ਗਈ। ਚੱਲ ਆ ਲਾ, ਆ ਲਾ ਦੇ, ਚੱਲ ਆ ਚੱਲੀਏ, ਚਲੋ।
ਸੌਂ ਗਿਆ ਦਿਲਸ਼ਾਨ?
ਸੌਂ ਗਿਆ ਵਾ ਕਿ ਡੀਕ ਡੀਕ ਕੇ।
ਲੈ ਮੈਨੂੰ ਨਾ ਬਾਜ਼ਾਰ ਹੀ ਟਾਈਮ ਲੱਗ ਗਿਆ ਈ। ਉਹ ਨਿੱਕਾ ਨਿੱਕਾ ਸਮਾਨ ਲਿਆਉਣਾ ਸੀ, ਭਾਪੇ ਨੇ ਵੀ ਕਿੰਨਾ ਹੀ ਸਮਾਨ ਲਿਖਾ ਛੜਿਆ ਵਾ। ਠੰਡ ਹੀ ਬੜੀ ਹੋ ਗਈ ਆ। ਤੇ
ਤੁਸੀਂ ਨਾ ਬਾਹਰ ਦੇ ਕੰਮ ਹੀ ਕਰਦੇ ਰਿਹਾ ਕਰੋ, ਤੁਹਾਨੂੰ ਨਹੀਂ ਪਤਾ ਘਰ ਦੇ ਵਿੱਚ ਕੀ ਹੋਣ ਡਿਆ ਆ।
ਉਹ ਘਰ ਕੀ ਹੋਣ ਡਿਆ? ਹੁਣ ਮੈਂ ਬਾਹਰ ਦੇ ਵੇਖਾਂ ਘਰ ਤੁਹਾਨੂੰ ਜੀ ਰੱਖਿਆ ਵਾ। ਕੀ ਹੋਣ ਡਿਆ ਵਾ ਘਰ?
ਪਰ ਤੁਹਾਨੂੰ ਪਤਾ ਆ, ਫੌਜੀ ਦੀ ਘਰ ਦੀ ਉਹਦੇ ਨਾਲ ਚੱਲ ਚੱਲੀ ਫੌਜੀ ਦੇ, ਉਹ ਕਹਿੰਦੀ ਆ ਮੈਂ ਨਾਲ ਚੱਲੀ ਆ ਆਪਣੇ ਨਿਆਣੇ ਲੈ ਕੇ। ਲੜਾਈ ਹੋ ਪਈ ਅੱਜ ਨਿਆਣਿਆਂ ਤੋਂ।
ਕੀ ਹੋ ਗਿਆ? ਕਿੱਦਾਂ ਲੜਾਈ ਹੋਈ ਆ?
ਪਹਿਲਾਂ ਮੇਰੀ ਗੱਲ ਸੁਣੋ, ਤੁਸੀਂ ਭਾਪੇ ਨਾਲ ਗੱਲ ਕਰੋ, ਨਿਆਣੇ ਸਿਆਣੇ ਹੋਣ ਡਏ ਆ, ਅਸੀਂ ਆਪਣਾ ਘਰ ਬਾਹਰ ਜਾ ਕੇ ਬਾਹਰ ਬਣਾਈਏ ਕਿਤੇ, ਤੇ ਨਿਆਣੇ ਵੀ ਕਿਤੇ ਬਾਹਰ ਦੀ ਜ਼ਿੰਦਗੀ ਵੇਖਣ। ਇਹ ਪਿੰਡ 'ਚ ਰਹਿ ਰਹਿ ਕੇ ਪੇਂਡੂ ਬਣ ਜਾਣਾ ਨਿਆਣਿਆਂ ਨੇ।
ਪਿੰਡਾਂ 'ਚ ਨਿਆਣੇ ਅਫਸਰ ਨਹੀਂ ਬਣਦੇ ਭਲਾ ਪੜ੍ਹ ਲਿਖ ਕੇ? ਸਾਡਾ ਫੌਜੀ ਵੀ ਤੇ ਪਿੰਡ ਦੇ ਸਕੂਲ 'ਚ ਪੜ੍ਹ ਕੇ ਹੀ ਫੌਜ 'ਚ ਭਰਤੀ ਹੋਇਆ ਵਾ।
ਆਹੋ, ਬਸ ਆਪਣੇ ਫੌਜੀ ਤੋਂ ਹੀ ਗੁਣਗਾਨ ਗਾਇਆ ਕਰੋ ਤੁਸੀਂ। ਉਹ ਫੌਜਣ ਮੇਰੇ ਨਾਲ ਲੜਾਈ ਕਰਨ ਡਈ ਸੀ ਨਿਆਣਿਆਂ ਤੋਂ ਹੀ।
ਤੁਸੀਂ ਦੋ ਜਣੀਆਂ ਨਹੀਂ ਰਹਿ ਸਕਦੀਆਂ? ਪਹਿਲਾਂ ਇੱਕੋ ਘਰ ਦੇ ਵਿੱਚ ਦਸ ਦਸ ਜਨਾਨੀਆਂ ਰਹਿੰਦੀਆਂ ਸੀ। ਮੈਂ ਭਾਪੇ ਕੋਲ ਸੁਣਿਆ ਵੀ ਤੁਸੀਂ ਕੋਠੇ ਤੇ ਗੱਲਾਂ ਕਰਨ ਡੇ ਸੀ ਅੱਡ ਹੋਣ ਦੀਆਂ, ਬਾਹਰ ਜਾਣ ਦੀਆਂ। ਭਾਪੇ ਵਿਚਾਰੇ ਦਾ ਇੰਨਾ ਕੁ ਮੂੰਹ ਹੋਇਆ ਸੀ। ਦੱਸ ਉਹ ਇਕੱਲਾ ਪੈਲੀ ਸੰਭੂਗਾ? ਅਸੀਂ ਜੇ ਸ਼ਹਿਰ ਚਲ ਗਏ ਤੇ ਆ ਜ਼ਮੀਨ ਜਾਇਦਾਦ ਕੌਣ ਸੰਭੂਗਾ? ਉਹਦੀ ਉਮਰ ਹੈਗੀ ਉਹਦੇ ਅੱਡ ਵੀ ਉਹ ਪਾਣੀ ਲਾਵੇ, ਉਹ ਪੱਠਿਆਂ ਨੂੰ ਪੱਠੇ ਵੱਢ ਕੇ ਲਿਆਵੇ ਡੰਗਰਾਂ ਨੂੰ। ਉੱਥੇ ਜਾ ਕੇ ਡੱਬੇ ਦਾ ਦੁੱਧ ਪੀਣਾ ਜੇ? ਇੱਥੇ ਦੁੱਧ ਘਿਓ ਸਭ ਕੁਝ ਘਰ ਦਾ ਵਾ। ਤੁਹਾਡੀ ਕੋਈ ਮੱਤ ਮਾਰੀ ਗਈ ਮੈਨੂੰ ਲੱਗਦਾ।
ਮੇਰੀ ਇੱਕ ਗੱਲ ਸੁਣ ਲਓ, ਜੇ ਤੇ ਮੇਰੀ ਗੱਲ ਸੁਣਨੀ ਆ ਤੇ ਠੀਕ ਆ, ਨਹੀਂ ਤੇ ਮੈਂ ਮੁੰਡੇ ਨੂੰ ਲੈ ਕੇ ਪੇਕੇ ਚੱਲ ਜਾਣਾ, ਤੁਸੀਂ ਇੱਥੇ ਬੈਠੇ ਰਹੋ ਆਪਣੇ ਭਾਪੇ ਕੋਲ ਹੀ।
ਯਾਰ ਮੇਰੀ ਗੱਲ ਸੁਣ, ਸਿਆਣੀ ਬਣ ਸਿਆਣੀ। ਆ ਨਿੱਕਾ ਮੁੰਡਾ ਵਾ, ਬੀਬੀ ਵੀ ਖੜਾ ਲੈਂਦੀ ਆ, ਸਾਰਾ ਕੁਝ ਹੋ ਜਾਂਦਾ ਵਾ। ਤੇ ਤੂੰ ਉੱਥੇ ਜਾ ਕੇ ਸ਼ਹਿਰ ਕੀ ਕਰ ਲੈਣਾ ਈ ਓ?
ਸ਼ਹਿਰ ਕਮ ਸੇ ਕਮ ਕੋਠੀ ਪਾਵਾਂਗੇ, ਢੰਗ ਨਾਲ ਰਵਾਂਗੇ, ਮੁੰਡੇ ਅਹ, ਬੱਚਾ ਵੀ ਕਿਤੇ ਢੰਗ ਨਾਲ ਉੱਥੇ ਪੜ੍ਹਾਈ ਲਿਖਾਈ ਕਰੂਗਾ, ਕਿਤੇ ਤਰੱਕੀਆਂ ਕਰੂਗਾ। ਗਾਂਹ ਹੀ ਨਿਆਣੇ ਦਾ ਸੋਚਣਾ ਕਿ ਬੀਬੀ ਪਾਪੇ ਦਾ ਹੀ ਸੋਚਦੇ ਰਹਿਣਾ ਵਾ?
ਮੈਂ ਹੁਣ ਕੀ ਕਰਾਂ? ਉਹ ਤੇ ਮੰਨਦੇ ਨਹੀਂ, ਪਾਪਾ ਤੇ ਮੰਨਦਾ ਨਹੀਂ। ਉਹ ਕਹਿੰਦਾ ਵੀ ਅਸੀਂ ਨਹੀਂ ਜ਼ਮੀਨ ਵੰਡਣੀ, ਅਸੀਂ ਰਹਿਣਾ ਘਰ ਇਕੱਠੇ, ਅਸੀਂ ਪਿੱਛੋਂ ਵੀ ਪੁਰਖਾਂ ਤੋਂ ਵੀ ਇਕੱਠੇ ਰਹੇ ਹਾਂ, Sanjha Chula ਸੀ ਤੇ Sanjha Chula ਹੀ ਬਲੂਗਾ। ਤੇ ਮੈਂ ਦੱਸ ਕਿਹੜੇ ਖੂਹ 'ਚ ਪਾਵਾਂ ਹੁਣ?
ਤੁਸੀਂ ਪਾਪੇ ਨਾਲ ਗੱਲ ਕਰ ਲਓ ਕਿ ਵੰਡ ਵਡਾਈ ਕਰ ਲੈ ਤੇ ਅਸੀਂ ਆਪਣਾ ਘਰ ਬਾਹਰ ਜਾ ਕੇ ਪਾਈਏ। ਜੇ ਪਾਉਣਾ ਤੇ ਠੀਕ ਹੈ, ਨਹੀਂ ਤੇ ਮੈਂ ਮੁੰਡੇ ਨੂੰ ਲੈ ਕੇ ਚੱਲ ਜਾਣਾ ਬਸ।
ਉਹ ਚੱਲ ਤੂੰ ਠੰਡ ਰੱਖ, ਠੰਡ ਰੱਖ, ਮੇਰੀ ਗੱਲ ਸੁਣ, ਮੈਂ ਕਰਦਾ ਵਾਂ ਅੱਜ ਭਾਪੇ ਨਾਲ ਗੱਲ, ਪਰ ਸ਼ਾਂਤੀ ਰੱਖਿਆ ਕਰੋ। ਤੂੰ ਹੁਣ ਠੰਡ ਰੱਖ, ਲੜੀ ਨਾ ਘਰ, ਲੜਾਈ ਨਾ ਪਾਈ, ਮੈਂ ਆਪੇ ਭਾਪੇ ਨਾਲ ਗੱਲ ਕਰ ਲੂੰਗਾ। ਇੱਕ ਤੇ ਸਾਰਾ ਦਿਨ ਮਿੱਟੀ ਨਾਲ ਮਿੱਟੀ ਹੋਏ ਰਹੀਦਾ, ਖੱਪ ਕੇ ਘਰ ਆਈਦਾ, ਇੱਕ ਤੁਹਾਡੀਆਂ ਆਹ ਲੜਾਈਆਂ ਨਹੀਂ ਮੁੱਕਦੀਆਂ। ਹੁਣ ਨਾ ਤੂੰ ਚੁੱਪ ਰਹੀਂ, ਆਪਣੇ ਮੂੰਹ ਨੂੰ ਨਾ ਤਾਲਾ ਲਾ ਕੇ ਰੱਖੀ। ਮੈਂ ਆਪੇ ਕਰ ਲੂੰਗਾ ਸਵੇਰੇ ਭਾਪੇ ਨਾਲ ਗੱਲ, ਜੇ ਮੰਨ ਜੂਗਾ ਤੂੰ ਵੀ ਜਾ ਕੇ ਨਜ਼ਾਰੇ ਵੇਖ ਲਈ ਸ਼ਹਿਰ ਦੇ। ਆਹ ਦਫਾ ਹੋ।
ਹੁਣ ਲਾਉਣੀ ਆ ਨਾ ਫੋਨ।
ਹੈਲੋ।
ਹੈਲੋ।
ਹੋਰ ਕੀ ਹਾਲ ਚਾਲ ਜੇ?
ਠੀਕ ਠਾਕ, ਤੁਸੀਂ ਸੁਣਾਓ?
ਹਾਂ, ਇਹ ਵੀ ਠੀਕ ਆ।
ਹੋਰ ਸਭ ਬੱਚੇ ਠੀਕ ਠਾਕ?
ਬੱਚੇ ਵੀ ਠੀਕ ਆ। ਨਾਲੇ ਮੇਰੀ ਗੱਲ ਸੁਣੋ, ਤੁਹਾਨੂੰ ਛੁੱਟੀ ਕਦੋਂ ਮਿਲਣੀ ਆ?
ਹਜੇ ਟਾਈਮ ਲੱਗ ਜਾਣਾ, ਦੋ ਮਹੀਨੇ ਲੱਗ ਜਾਣੇ ਘੱਟੋ ਘੱਟ।
ਦੋ ਮਹੀਨੇ?
ਹਾਂਜੀ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਵੀ ਛੇਤੀ ਆਓ ਤੁਸੀਂ।
ਹਾਂਜੀ। ਕਿਉਂ, ਕੀ ਗੱਲ ਹੋ ਗਈ?
ਗੱਲ ਕੀ ਹੋਣੀ ਆ, ਤੁਸੀਂ ਨਾ ਬਸ ਫੌਜ ਜੋਗੇ ਰਹਿ ਜਾਣਾ ਆ। ਇੱਥੇ ਨਾ ਜੀਤੇ ਨੇ ਸਭ ਕੁਝ ਲੈ ਜਾਣਾ ਆ ਤੇ ਤੁਸੀਂ ਬਸ ਰਹਿ ਜਾਣਾ ਇਦਾਂ ਹੀ।
ਤੁਹਾਡੀ ਲੜਾਈ ਨਹੀਂ ਮੁੱਕਣੀ। ਮੈਂ ਬਾਰਡਰ ਤੇ ਲੜਾਂ ਜਾਂ ਇਹਨਾਂ ਨਾਲ ਲੜਾਂ ਕੇ?
ਮੈਨੂੰ ਇਹ ਨਹੀਂ ਪਤਾ, ਜਾਂ ਤੇ ਇਦਾਂ ਕਰੋ, ਸਾਨੂੰ ਵੀ ਉੱਥੇ ਲੈ ਜਾਓ ਨਾਲ। ਮੇਰੇ ਕੋਲ ਨਹੀਂ ਇੱਥੇ ਰੋਟੀਆਂ ਪੱਕਦੀਆਂ, ਸਾਰਾ ਦਿਨ ਚੁੱਲ੍ਹੇ ਤੇ ਬੈਠੀ ਰਹਿੰਦੀ ਆ ਮੈਂ। ਠੀਕ ਹੈ ਨਾ?
ਮੈਂ ਤੇ ਜੰਗਲਾਂ 'ਚ ਬੈਠਾ, ਤੈਨੂੰ ਨਾਲ ਕਿੱਥੋਂ ਲੈ ਜਾ?
ਤੇ ਫਿਰ ਆ ਕੇ ਸੋਚੋ ਨਾ ਸਾਡੇ ਬਾਰੇ ਵੀ। ਇੱਥੇ ਪਤਾ ਕੀ ਕਰਦਾ ਦੂਜਾ ਉਹਦਾ ਮੁੰਡਾ ਜਿਹੜਾ ਜੀਤੇ ਦਾ ਨਿਆਣਾ ਨਾਲ ਇੰਨਾ ਲੜਦਾ ਆ।
ਹੂੰ। ਤੂੰ ਸਮਝਾ ਨਹੀਂ ਸਕਦੀ? ਸਿਆਣੀ ਬਿਆਣੀ ਆ। ਕੋਈ ਨਹੀਂ, ਮੈਂ ਆਵਾਂਗਾ ਦੋ ਮਹੀਨੇ ਬਾਅਦ ਛੁੱਟੀ ਤੇ ਆਪੇ ਭਾਪੇ ਨਾਲ ਕਰ ਲਾਂਗੇ ਗੱਲ।
ਚੱਲ ਠੀਕ ਆ, ਕਰ ਲਿਓ ਫਿਰ ਆ ਕੇ ਗੱਲ।
ਠੀਕ ਹੈ, ਚੰਗਾ।
ਚੰਗਾ।
ਮੇਰੀ ਪਾਪਾ ਨੇ ਕਿਉਂ ਨਹੀਂ ਗੱਲ ਕਰਾਈ?
ਮੇਰੇ ਨਾਲ ਨਹੀਂ ਚੰਗੀ ਤਰ੍ਹਾਂ ਬੋਲਿਆ, ਸੜਿਆ ਬਲਿਆ ਆ। ਤੁਹਾਡੀ ਗੱਲ ਕੀ ਕਰਵਾਉਣੀ ਸੀ ਮੈਂ? ਸੌਂ ਜਾਓ ਹੁਣ ਚੁੱਪ। ਮੇਰੇ ਨਾਲ ਬੜੀ ਕੀਤੀ ਆ, ਸੌਂ ਜਾਓ ਹੁਣ ਚੁੱਪ ਕਰਕੇ। ਚਲੋ ਸੋਵੋ।